ਹੁਣ ਹੁਣ ਇੱਕ ਸਵਾਲ ਮੈਂ ਕਰਨਾ ਚਾਹੂੰਗੀ ਕਿ ਸੀਐਮ ਭਗਵੰਤ ਮਾਨ, ਨੋ ਡਾਊਟ ਹੁਣ ਕੰਮ ਬਹੁਤ ਵਧੀਆ ਸ਼ੁਰੂ ਹੋ ਗਿਆ, ਹਰ ਇੱਕ ਜਗ੍ਹਾ ਤੇ ਜਾ ਕੇ ਕਾਰਵਾਈ ਹੋ ਰਹੀ ਹੈ, ਨਸ਼ੇ ਦੀ ਜਿੱਥੇ ਗੱਲ ਆ ਗਈ ਉੱਥੇ ਪੰਜਾਬ ਪੁਲਿਸ ਆਪ ਹੀ ਹਾਜ਼ਰ ਹੈ।
ਕੋਈ ਵੀ।
ਲੇਕਿਨ ਅਪਾਰਟ ਫਰੋਮ ਦਿਸ ਆਪਾਂ ਜੇ ਗੱਲ ਕਰੀਏ ਹਿੰਦੂ ਨੇਤਾ ਦੀ ਜੋ ਮੰਗ ਸੀ ਕਿ ਦੁਬਾਰਾ ਆਪਾਂ ਆਪ ਦੀ ਸਰਕਾਰ ਲਾਉਣ ਦੇ ਵਿਚਾਰ 'ਚ ਹੈ ਜਾਂ ਸੀਐਮ ਭਗਵੰਤ ਮਾਨ ਨੂੰ ਦੁਬਾਰਾ ਆਪਾਂ ਸੀਐਮ ਦੀ ਕੁਰਸੀ ਦਵਾਂਗੇ?
ਮੈਂ ਤੁਹਾਨੂੰ ਕਿ ਸੀਐਮ ਸਾਹਿਬ, ਤੁਸੀਂ ਬੜਾ ਅੱਛਾ ਕੰਮ ਕਰ ਰਹੇ ਹੋ, ਜਿਹੜੀ ਆ ਤੁਸੀਂ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ, ਚਲੋ ਦੇਰ ਆਏ ਦਰੁਸਤ ਹੈ, ਲੇਕਿਨ ਇੱਕ ਗੱਲ ਮੇਰੀ ਬੇਨਤੀ ਹੈ, ਇਸ ਤੇ ਜ਼ਰਾ ਗੌਰ ਜ਼ਰੂਰ ਕਰਨਾ ਕਿ ਇਹ ਨਾ ਹੋਵੇ ਅਸੀਂ ਮੱਛੀਆਂ ਛੋਟੀ ਛੋਟੀ ਫੜ ਰਹੇ ਹਾਂ, ਜਿਹੜੇ ਮਗਰਮੱਛ ਨੇ ਉਹ ਇੱਕ ਸਾਈਡ ਤੇ ਹੈਗੇ ਨੇ। ਸੁਣੋ, ਮੈਂ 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 ਨਹੀਂ ਨਹੀਂ ਮੈਡਮ, ਲੇਕਿਨ ਅੱਜ ਗਲੀ ਮੁਹੱਲੇ ਨੁੱਕਰਾਂ ਦੇ ਉੱਤੇ ਸ਼ਰਾਬ ਦੇ ਠੇਕੇ ਖੋਲ੍ਹੇ ਜਾ ਰਹੇ ਨੇ।
ਤੁਸੀਂ ਵੀ ਕਈ ਵਾਰ ਕਿਹਾ ਕਿ ਅਸੀਂ ਹਿੰਦੂ ਨੇਤਾ ਦੀ ਮੰਗ ਕਰ।
ਕਿਆ ਬੱਚਾ ਚਿੱਟੇ ਤੋਂ ਹਟ ਕੇ ਕੱਲ੍ਹ ਨੂੰ ਲੋਕੀ ਸ਼ਰਾਬ ਵੱਲ ਜਾਣਗੇ? ਯਾਰ
ਕੀ ਲੱਗ ਰਿਹਾ ਕਿ ਸਰਕਾਰ ਨੂੰ ਹੁਣ ਚਾਹੀਦਾ ਕਿ ਟਰਾਂਸਪੇਰੈਂਟ ਸਾਰਾ ਕੁਝ ਕਰ ਦੇਣ, ਖੋਲ ਕੇ ਟੇਬਲ ਦੇ ਉੱਤੇ ਬਹਿ ਕੇ ਤੁਹਾਡੇ ਸਾਰੇ ਹਿੰਦੂ ਨੇਤਾਵਾਂ ਨੂੰ ਇਕੱਠਾ ਕਰਕੇ ਕਹਿ ਦੇਣ ਤੁਹਾਡੀ ਇਹ ਜ਼ਿੰਮੇਵਾਰੀ, ਤੁਹਾਡੀ ਇਹ ਜ਼ਿੰਮੇਵਾਰੀ?
ਮੈਂ ਮੈਡਮ ਮੈਂ ਗੱਲ ਸਹੀ ਹੈ, ਕਿਉਂਕਿ ਅੱਜ ਸਾਡੇ ਸਭ ਦੀ ਵੋਟਾਂ ਨਾਲ ਸੀਐਮ ਬਣੇ ਨੇ। ਕੱਲ ਇੱਕ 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 ਕੈਟਾਗਰੀ ਨਹੀਂ ਉਹਨਾਂ ਨੇ ਸੀਐਮ ਨਹੀਂ ਬਣਾਏਗਾ। ਸੀਐਮ ਜਦੋਂ ਹੁੰਦੇ, ਕੱਲ ਇੱਕ ਕੈਟਾਗਰੀ ਸੀਐਮ ਨਹੀਂ ਹੁੰਦੇ, ਉਹ ਸਭ ਦੇ ਸੀਐਮ ਹੁੰਦੇ ਨੇ।
ਨਹੀਂ, ਜੋ ਡਰਾਈਵਾਂ ਚੱਲ ਰਹੀਆਂ ਨੇ ਉਹ ਧਰਮ ਦੇਖ ਕੇ ਜਾਂ ਪੰਥ ਦੇਖ ਕੇ ਤਾਂ ਨਹੀਂ ਚੱਲ।
ਮੈਂ ਮੈਂ ਜਦੋਂ ਤੁਸੀਂ ਮਗਰਮੱਛ ਹੱਥਾਂ ਪਾਉਣਾ ਸ਼ੁਰੂ ਕਰ ਦੋਗੇ ਤੇ ਚਲਦੀ ਕਿਸੇ ਦੀ। ਮੈਂ ਇੱਕ ਗੱਲ ਕਹੂੰਗਾ, ਸੀਐਮ ਸੀਐਮ ਸਾਹਿਬ, ਚਾਹੇ ਕੋਈ ਮੰਤਰੀ ਹੋਵੇ, ਚਾਹੇ ਸੰਤਰੀ ਹੋਵੇ, ਚਾਹੇ ਕਿਸੇ ਵੱਡੀ ਅਪਰੋਚ ਹੋਵੇ, ਤੁਸੀਂ ਕਿਸੇ ਅਪਰੋਚ ਨਹੀਂ, ਨਸ਼ੇ ਦੇ ਖਿਲਾਫ ਕਿਸੇ ਅਪਰੋਚ ਨਹੀਂ ਮੰਨੀ ਕਿਸੇ ਦੀ। ਤੁਸੀਂ ਫੋਨ ਨਹੀਂ ਸੁਣਨਾ ਗਾਇਸ ਇਸ ਟੌਪਿਕ ਤੇ ਕਿ ਜੀ ਮੇਰਾ ਬੰਦਾ ਛੱਡ ਦਿਓ, ਇੱਧਰ ਰਿਲੀਜ਼ ਦਿਓ। ਨਾ ਕੋਈ ਪ੍ਰਸ਼ਾਸਨ, ਨਾ ਡੀਜੀਪੀ ਸਾਹਿਬ, ਨਾ ਸੀਐਮ ਸਾਹਿਬ ਤੇ ਨਾ ਕੋਈ ਅਫਸਰ ਇਸ ਚੀਜ਼ ਨੂੰ ਮੰਨੇ ਕਿ ਨਸ਼ੇ ਦਾ ਜਦ ਡੰਡਾ ਚੱਕ ਲਿਆ ਤਾਂ ਚੱਕ ਲਓ, ਲੋਕਾਂ ਦਿਖਾ ਦਿਓ ਕਿ ਬਾਈ ਯੂਪੀ 'ਚ ਯੋਗੀ ਸਰਕਾਰ ਹੈ ਤੇ ਇੱਥੇ ਵੀ ਸਾਡੀ ਸਰਕਾਰ ਹੈਗੀ ਹੈ, ਅਸੀਂ ਵੀ ਕੰਮ ਕਰ ਸਕਦੇ ਹਾਂ, ਉਹ ਕਰਕੇ ਦਿਖਾਵਾਂਗੇ।
ਹੂੰ
ਚਾਰ ਟੁੱਪ ਜੀ ਕਹਾਂਗਾ, ਨਾ ਤੇ khalistan ਬਣਿਆ ਤੇ ਨਾ ਬਣਨਾ, ਠੀਕ ਹੈ ਨਾ? ਤੁਸੀਂ ਵੀ ਇੱਥੇ ਤੇ ਅਸੀਂ ਵੀ ਇੱਥੇ ਹਾਂ। ਕੋ ਹੁਣ ਸਾਡੇ ਸਾਡੇ ਦੇਸ਼ ਦੇ ਜਿਹੜੇ ਆਪਣਾ ਰਕਸ਼ਾ ਫਾਈਨਾਂਸ ਮਿਨਿਸਟਰ ਸੀ, ਰਕਸ਼ਾ ਮੰਤਰੀ ਸੀ, ਉਹ ਤੇ ਉਹਨੇ ਘਿਰਾਓ ਕੀਤਾ ਯੂਕੇ 'ਚ, ਠੀਕ ਹੈ ਜੀ।
ਹੂੰ ਉਹਨਾਂ ਦਾ ਘਿਰਾਓ ਕੀਤਾ ਗਿਆ।
ਕੱਲ੍ਹ ਪਰਸੋਂ ਨਿਊਜ਼ ਦੇਖਿਆ ਹੈ ਕਿ america ਦੇ ਮੰਦਰ ਦੇ ਵਿੱਚ ਖਾਲਸਾ ਨਾਅਰੇ ਲਿਖੇ ਗਏ। ਮੈਡਮ, ਲਿਖਣ ਖਾਲਸਾ ਲਿਖਣ ਨਾਲ ਹੱਲ ਮਿਲ ਜੂਗਾ? america ਨੇ ਕਿ ਖਾਲਸਾ ਬਣਾ ਦੇਣਾ ਮੈਂ ਜਾਂ ਯੂਕੇ ਨੇ ਬਣਾ ਦੇਣਾ ਖਾਲਸਾ? ਨਾ ਬਣਿਆ ਤਾਂ ਬਣਨਾ। ਉਹਦੇ ਬਾਅਦ ਮੈਂ ਚਲੋ ਮੈਂ ਕਹਿੰਦਾ ਖਾਲਸਾ ਬਣ ਗਿਆ, ਅੱਜ ਪੰਜਾਬ 'ਚ ਖਾਲਸਾ ਬਣ ਗਿਆ ਵੈ, ਤੇ ਕਿ ਅੱਜ ਹੁਣ ਅਸੀਂ ਹਰਿਆਣਾ ਜਾਣਾ ਕੋਈ ਵੀਜ਼ਾ ਲੈ ਕੇ ਜਾਵਾਂਗੇ, ਹਿਮਾਚਲ ਜਾਣਾ ਵੀਜ਼ਾ ਲੈ ਕੇ ਜਾਵਾਂਗੇ? ਉਹ ਜਿਹੜੇ ਬਾਹਰ ਬੈਠੇ ਉਹਨਾਂ ਕੋਲ ਨਹੀਂ ਫੜਿਆ ਜਾ ਰਿਹਾ ਕਿ ਜਿਹੜੇ ਉਹਨਾਂ ਨੇ ਬਾਹਰੋਂ ਪੰਜਾਬੀ ਜਾਂ ਜਿਹੜੇ ਬੰਦੇ ਉਹਨਾਂ ਨੇ ਭੇਜੇ ਨੇ america ਤੋਂ, ਟਰੰਪ ਨੇ ਭੇਜੇ ਨੇ, ਤੇ ਟਰੰਪ ਨੂੰ ਕਹੋ ਨਾ ਜਿਹੜੇ ਪਹਿਲਾਂ ਤੇ ਪੰਨੂ ਬੈਠਾ ਉਹਨੂੰ ਭੇਜੇ। ਉਹਨੇ ਖਰਾਬ ਕਰਨਾ ਕਿ ਮੈਂ ਖਾਲਸਾ ਬਣ ਗਿਆ। ਬੇਵਕੂਫ ਨੇ ਕੈਨੇਡਾ ਵਾਲੇ ਰੌਲਾ ਪਾਉਂਦੇ, ਬੇਵਕੂਫ। ਮੈਂ ਕਹਿੰਦਾ ਪਹਿਲੇ ਕਿ ਉਹਨੇ ਮੈਡਮ ਉਹਨੇ ਖਰਾਬ ਕਰਨਾ ਕਿ ਖਾਲਸਾ ਬਣ ਗਿਆ। ਤੇ ਇੱਥੇ ਵੀ ਪੀਐਮ ਸਾਹਿਬ ਆਏ ਸਾਡੇ, ਆਏ ਪੰਜਾਬ 'ਚ ਆਏ ਸੀ, ਖਰਾਬ ਕਰ ਲਿਆ, ਕੁਝ ਹੋ ਗਿਆ। ਜੋ ਉਹ ਉਹ ਨਮਕ ਹਰਾਮ ਮੈਂ ਤੁਹਾਨੂੰ ਕਹਿ ਰਿਹਾ, ਜਿਹਨੇ ਸਾਡੇ ਦੇਸ਼ ਦਾ ਖਾ ਕੇ ਉੱਥੇ ਸਾਡੇ ਝੰਡੇ ਅੱਗ ਲਗਾ ਰਹੇ, ਝੰਡੇ ਝੰਡੇ ਫਾੜ ਰਹੇ ਨੇ। ਲਾਹਨਤ ਹੈ ਲੋਕ ਦੇ, ਲਾਹਨਤ ਮੈਂ ਕਹਿੰਦਾ ਇਹਨਾਂ ਦੇ ਇਹਨਾਂ ਦੇ ਖਾਨਦਾਨ ਤੇ, ਜਿਨ੍ਹਾਂ ਨੇ ਇਹੋ ਜਿਹੇ ਜੰਮੇ ਨੇ, ਜਿਹੜੇ ਸਾਰੇ ਕੰਮ ਕਰ ਰਹੇ ਨੇ, ਸਾਡੇ ਝੰਡੇ ਦਾ ਅਪਮਾਨ ਕਰ ਰਹੇ ਨੇ। ਉਹਦੇ ਉੱਪਰ ਸ਼ਹਾਦਤਾਂ ਦਿੱਤੀ ਮੁਸਲਮਾਨਾਂ ਨੇ, ਹਿੰਦੂਆਂ ਨੇ, ਸਿੱਖਾਂ ਨੇ, ਈਸਾਈਆਂ ਨੇ, ਸਭ ਨੇ ਸ਼ਹਾਦਤਾਂ ਦਿੱਤੀਆਂ ਨੇ। ਤੁਸੀਂ ਉਹਨੂੰ ਮੈਂ ਕਿਹਾ ਖਰਾਬ ਕਰ ਰਹੇ ਹੋ।
ਤੇ ਹਿੰਦੂ ਰਾਸ਼ਟਰ ਦੇ ਮੁੱਦੇ ਨੂੰ ਕਿਉਂ ਦੇਖਦੇ ਹੋ? ਕਿਉਂਕਿ ਉਹ ਹੁਣ ਹੁਣ ਠੰਡਾ ਪੈ ਗਿਆ। ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਨਸ਼ਾ ਪੰਜਾਬ ਦੇ ਉੱਤੇ ਬਹੁਤ ਵੱਡਾ ਧੱਬਾ ਬਣ ਚੁੱਕਿਆ ਹੈ। ਹਾਲਾਂਕਿ ਪੰਜਾਬ ਨੂੰ ਨਸ਼ੇ ਦੇ ਨਾਂ ਤੇ ਜਾਣਿਆ ਜਾਂਦਾ ਹੈ, ਲੇਕਿਨ ਦੇਸ਼ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਨਸ਼ਾ ਆਮ ਵਿਕਦਾ ਹੈ ਤੇ ਨਸ਼ਾ ਆਮ ਹੈ। ਇੰਟਰਨੈਸ਼ਨਲ ਲੈਵਲ ਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਉੱਥੇ ਵੀ ਨਸ਼ਾ ਹੈ। ਭਾਵੇਂ ਤੁਸੀਂ ਨੈਸ਼ਨਲ ਲੈਵਲ ਤੇ ਵੀ ਆ ਕੇ ਦੇਖੋ, ਨਸ਼ਾ ਹਰ ਪਾਸੇ ਫੈਲਿਆ ਹੋਇਆ ਹੈ। ਤੇ ਪੰਜਾਬ ਦੇ ਉੱਤੇ ਹੀ ਇਹ ਕਲੰਕ ਕਿਉਂ? ਕਲੰਕ ਵੀ ਲਾਉਣ ਵਾਲੇ ਅਸੀਂ, ਤੁਸੀਂ, ਅਸੀਂ ਸਾਰੇ। ਸਿੱਧੀ ਗੱਲ ਅੱਜ ਕਰਾਂਗੇ ਰਾਸ਼ਟਰੀ SHIVSENA ਸੰਘ ਦੇ ਪ੍ਰਧਾਨ rahul dua ਜੀ ਦੇ ਨਾਲ, ਕਿਉਂਕਿ ਪੰਜਾਬ ਸਰਕਾਰ ਦਾ ਲਗਾਤਾਰ ਜੋ ਇੱਕ ਕਹਿ ਸਕਦੇ ਡਰਾਈਵ ਹੈ ਜਾਂ ਫਿਰ ਪੰਜਾਬ ਸਰਕਾਰ ਹੁਣ ਫੇਰ ਤੋਂ ਜਾਗ ਚੁੱਕੀ ਹੈ, ਜਿਨ੍ਹਾਂ ਨੇ ਪ੍ਰਣ ਲਿੱਤਾ ਹੋਇਆ ਜੀ ਕਿ ਨਸ਼ੇ ਦਾ ਖਾਤਮਾ ਹੁਣ ਕਰਕੇ ਹੀ ਮੰਨਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰ।
ਜੈ ਸ਼੍ਰੀ ਰਾਮ ਜੀ।
ਸਰ, ਸਭ ਤੋਂ ਪਹਿਲਾਂ ਨਸ਼ੇ ਤੇ ਪੰਜਾਬ ਦੇ ਕਨੈਕਸ਼ਨ ਨੂੰ ਲੈ ਕੇ ਵਿਚਾਰਧਾਰਾ ਜੋ ਦੁਨੀਆ ਦੇ ਵਿੱਚ ਫੈਲੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਗੱਲ ਇਸ ਤਰ੍ਹਾਂ ਜਿਸ ਤਰ੍ਹਾਂ ਸਰਕਾਰਾਂ ਕਈ ਆਈਆਂ, ਕਹੀ ਗਈਆਂ ਕਿ ਨਸ਼ੇ ਨੂੰ ਅਸੀਂ ਖਤਮ ਕਰ ਦਾਂਗੇ ਹਾਂ, ਲੇਕਿਨ ਜੋ ਉਪਰਾਲੇ ਇੱਕ ਯੂਪੀ ਸਰਕਾਰ ਨੇ ਕੀਤੇ ਸੀ, ਠੀਕ ਹੈ ਜੀ, ਯੋਗੀ ਜੀ ਨੇ, ਉਹ ਉਪਰਾਲਾ ਦੂਜਾ ਉਪਰਾਲਾ ਕਰ ਕੀਤਾ ਸਰਦਾਰ ਭਗਵੰਤ ਮਾਨ ਸਿੰਘ ਜੀ ਨੇ। ਮੈਂ ਬੜੀ ਸ਼ਲਾਘਾ ਕਰਦਾ ਉਹਨਾਂ ਦੀ, ਜਿਹੜਾ ਉਹਨਾਂ ਨੇ, ਚਲੋ ਦੇਰ ਆਏ ਦਰੁਸਤ ਆਏ, ਦੇਰ ਆਏ ਦਰੁਸਤ ਆਏ, ਲੇਕਿਨ ਆਏ ਤਾਂ ਸਹੀ। ਜੋ ਕੰਮ ਉਹਨਾਂ ਨੇ ਕੀਤਾ ਹੋਇਆ ਕਰ ਰਹੇ ਨੇ। ਦੇਖੋ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ, ਲੁਧਿਆਣਾ ਸੀਪੀ ਨੇ ਆਪਣੇ ਚਾਹਲ ਸਾਹਿਬ, ਬੜਾ ਅੱਛਾ ਮਿਲ ਕੇ ਇੱਕ ਇਹਨਾਂ ਨੇ ਕਮਿਊਨੀਕੇਸ਼ਨ ਕੀਤਾ ਜੀ, ਬੜਾ ਅੱਛਾ ਕੰਮ ਕਰੇ। ਪੂਰੇ ਪੰਜਾਬ 'ਚ ਇਹਨਾਂ ਨੇ ਇੱਕ ਲਹਿਰ ਚਲਾਈ ਹੈ, ਡਰਾਈਵ ਚਲਾਈ ਹੈ, ਜਿਹਦੇ ਕਰਕੇ ਨਸ਼ੇ ਦੇ ਖਿਲਾਫ ਜਿਹੜੇ ਲੋਕ ਨਸ਼ਾ ਤਸਕਰ ਨੇ, ਜਿਨ੍ਹਾਂ ਨੇ ਲੋਕਾਂ ਨੂੰ ਲੁੱਟ ਖਸੂਟ ਕੇ, ਲੋਕਾਂ ਨੂੰ ਨਸ਼ੇ ਦੀ ਆਦਤ 'ਚ ਪਾ ਕੇ ਆਪਣੇ ਵੱਡੇ ਵੱਡੇ ਮਹਿਲ ਬਣਾਏ ਨੇ, ਕੋਠੀ ਬਣਾਈਆਂ ਨੇ, ਅੱਜ ਉਹ ਢਾਹ ਰਹੇ ਨੇ। ਦੇਖੋ, ਜਿਸ ਤਰ੍ਹਾਂ ਯੋਗੀ ਦਾ ਮਸ਼ਹੂਰ ਸੀ ਕਿ ਜੇ ਬੁਲਡੋਜ਼ਰ ਸੀਐਮ ਹੈ, ਉਸੇ ਤਰ੍ਹਾਂ ਨਾਮ ਆਊਗਾ ਕੱਲ੍ਹ ਨੂੰ ਇਹ ਲਿਖਿਆ ਕਿ ਜਿਹੜੇ ਸਾਡੇ ਸੀਐਮ ਸਾਹਿਬ ਨੇ ਭਗਵੰਤ ਮਾਨ ਜੀ, ਇਹ ਵੀ ਇੱਕ ਬੁਲਡੋਜ਼ਰ ਸੀਐਮ ਨੇ। ਰੀਜ਼ਨ ਕੀ ਹੈ? ਦੇਖੋ, ਉਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਲੋਕ ਜਿਹੜੇ ਨਸ਼ੇ ਇਨਵੋਲਵ ਨੇ, ਕੋਈ ਲਿਹਾਜ਼ ਨਹੀਂ ਹੈ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਉਹ ਫੜ ਰਹੇ ਨੇ, ਫੜ ਕੇ ਉਹਨਾਂ ਨੂੰ ਅੰਦਰ ਦੇ ਰਹੇ ਨੇ, ਦਬਾ ਦਬ ਪਰਚੇ ਹੋ ਰਹੇ ਨੇ, ਉਹਨਾਂ ਦੀ ਪ੍ਰਾਪਰਟੀ ਢਾਈ ਜਾ ਰਹੇ ਨੇ। ਪਰ ਤੁਹਾਡੇ ਚੈਨਲ ਦੇ ਮਾਧਿਅਮ ਇੱਕ ਮੈਂ ਗੱਲ ਜ਼ਰੂਰ ਕਹਾਂਗਾ ਕਿ ਸੀਐਮ ਸਾਹਿਬ, ਤੁਸੀਂ ਬੜਾ ਅੱਛਾ ਕੰਮ ਕਰ ਰਹੇ ਹੋ, ਜਿਹੜੀਆਂ ਤੁਸੀਂ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ, ਚਲੋ ਦੇਰ ਆਏ ਦਰੁਸਤ ਹੈ, ਲੇਕਿਨ ਇੱਕ ਗੱਲ ਮੇਰੀ ਬੇਨਤੀ ਹੈ, ਇਸ 'ਤੇ ਜ਼ਰਾ ਗੌਰ ਜ਼ਰੂਰ ਕਰਨਾ ਕਿ ਇਹ ਨਾ ਹੋਵੇ ਅਸੀਂ ਮੱਛੀਆਂ ਛੋਟੀ ਛੋਟੀ ਫੜ ਰਹੇ ਹਾਂ, ਜਿਹੜੇ ਮਗਰਮੱਛ ਨੇ ਉਹ ਇੱਕ ਸਾਈਡ 'ਤੇ ਹੈਗੇ ਨੇ। ਕਿਉਂਕਿ ਤੁਸੀਂ ਦੇਖੋ, ਅੱਜ ਨਸ਼ੇ ਦੀ ਆਪਾਂ ਜਿਹੜਾ ਪੰਜਾਬ ਨੂੰ ਲੋਕ ਕਿਹਾ ਗਿਆ ਕਿ ਨਸ਼ਾ ਕਿਤੇ ਅੱਠਵਾਂ ਜਿਵੇਂ ਕਹਿੰਦੇ ਦਰਿਆ ਬਣ ਗਿਆ, ਛੇਵਾਂ ਦਰਿਆ ਬਣ ਗਿਆ ਨਸ਼ਾ ਨਸ਼ਾ ਪੰਜਾਬ ਦਾ, ਲੇਕਿਨ ਅੱਜ ਗਲੀ ਮੁਹੱਲੇ ਨੁੱਕਰਾਂ ਦੇ ਉੱਤੇ ਸ਼ਰਾਬ ਦੇ ਠੇਕੇ ਖੋਲ੍ਹੇ ਜਾ ਰਹੇ ਨੇ। ਕਿਆ ਬੱਚਾ ਚਿੱਟੇ ਤੋਂ ਹਟ ਕੇ ਕੱਲ੍ਹ ਨੂੰ ਲੋਕੀ ਸ਼ਰਾਬ ਵੱਲ ਜਾਣਗੇ? ਇਹਦੇ ਬਾਰੇ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਸਕੂਲ ਦੇ ਨੇੜੇ, ਕਾਲਜ ਕਾਲਜਾਂ ਦੇ ਨੇੜੇ, ਮੰਦਰਾਂ ਦੇ ਨੇੜੇ, ਬੱਚੇ ਜਿੱਥੇ ਐਕਟੀਵਿਟੀ ਹੁੰਦੀਆਂ ਉਹਦੇ ਨੇੜੇ ਗਲੀ ਮੁਹੱਲੇ ਨੁੱਕਰਾਂ ਦੇ ਵਿੱਚ ਦੇਖੋ ਠੇਕੇ ਖੋਲ੍ਹੇ ਜਾ ਰਹੇ ਨੇ। ਹੁਣ ਵੀ ਠੇਕੇ ਦੀ ਨਵੀਆਂ ਜਿਵੇਂ ਚੱਲ ਰਹੀਆਂ ਨੇ, ਇਹਨਾਂ ਨਵੇਂ ਠੇਕੇ ਖੁੱਲ੍ਹਣੇ ਆ ਇਕੱਤੀ ਮਾਰਚ ਤੋਂ ਬਾਅਦ। ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ ਕਿ ਗਲੀ ਮੁਹੱਲੇ ਜਾਂ ਜਿਹੜੇ ਧਾਰਮਿਕ ਸੰਸਥਾਵਾਂ ਨੇ ਉਹਦੇ ਨੇੜੇ ਤੇੜੇ ਨਾ ਹੋਵੇ, ਲਿਮਟ ਹੋਏ। ਮੈਂ ਤਾਂ ਕਹਿੰਦਾ ਜੀ, ਮੇਰੇ ਤੇ ਜੋ ਮੇਰੀ ਜੋ ਰਾਏ ਹੈ, ਇਹ ਇੰਡੀਆ ਲੈਵਲ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ। ਇੰਡੀਆ ਲੈਵਲ ਤੇ ਕੋਈ ਵੀ ਨਸ਼ਾ ਨਾ ਹੋਵੇ, ਚਾਹੇ ਸ਼ਰਾਬ ਹੋਵੇ ਤੇ ਚਾਹੇ ਕੋਈ ਕੋਈ ਵੀ ਸਿਗਰਟ ਹੋਵੇ, ਸਭ ਬੰਦ ਹੋਣਾ ਚਾਹੀਦਾ। ਕੁਛ ਨਹੀਂ, ਕੁਛ ਬੰਦੇ ਮਰਨਗੇ ਨਾ, ਮੈਂ ਕਹਿੰਦਾ, ਲੇਕਿਨ ਦੇਖੋ ਕਿੰਨੇ ਘਰ, ਲੱਖਾਂ ਕਰੋੜਾਂ ਘਰ ਬਚਣਗੇ ਵੀ। ਅੱਜ ਜੇ ਕੁਛ ਕੁ ਬੰਦੇ ਮਰਨਗੇ ਤੇ ਲੱਖਾਂ ਕਰੋੜਾਂ ਬਚਣਗੇ ਵੀ। ਤੇ ਸੋ ਉਸ ਮਾਵਾਂ ਭੈਣਾਂ, ਉਸ ਪਰਿਵਾਰਾਂ ਦੇ ਬਾਰੇ ਇਹ ਸੋਚਣਾ ਚਾਹੀਦਾ ਵੈ। ਨਸ਼ੇ ਦਾ ਠੀਕ ਹੈ, ਚਿੱਟੇ ਦੇ ਮਗਰ ਅਸੀਂ ਲੱਗੇ ਹਾਂ, ਚਿੱਟੇ ਨਾਲ ਨਾ ਜਿਹੜੀ ਡਰਿੰਕ ਵਿਕ ਰਹੀ ਹੈ, ਦਾਰੂ ਹੱਥ ਖੋਲ੍ਹੇ ਜਾ ਰਹੇ ਨੇ, ਠੇਕੇ ਖੋਲ੍ਹੇ ਜਾ ਰਹੇ ਨੇ, ਉਹ 'ਤੇ ਵੀ ਗੌਰ ਕੀਤਾ ਜਾਵੇ।
ਠੇਕੇ 'ਚ ਬੰਦ ਹੋ ਜਾਣਗੇ ਤੇ ਫਿਰ ਦੇਖੋ ਇੰਨਾ ਵੱਡਾ ਰੈਵਨਿਊ ਤਾਂ ਉਧਰੋਂ ਆ ਰਿਹਾ ਨਾ।
ਦੇਖੋ, ਰੈਵਨਿਊ ਸਰਕਾਰ ਨੂੰ ਹੋਰ ਵੀ ਜਗ੍ਹਾ ਤੋਂ ਕਈ ਮਿਲ ਜਾਣ, ਤੁਹਾਡੀ ਗੱਲ ਸਹੀ ਹੈ, ਲੇਕਿਨ ਅਸੀਂ ਆਪਣੇ ਰੈਵਨਿਊ ਦੇ ਚੱਕਰ ਵਿੱਚ ਅਸੀਂ ਨਾ ਆਪਾਂ ਘਰ ਕਿੰਨੇ ਲੱਖਾਂ ਕਰੋੜਾਂ ਘਰ ਬਰਬਾਦ ਹੋ ਰਹੇ ਨੇ। ਤੁਸੀਂ ਇਹ ਵੀ ਦੇਖੋ ਨਾ, ਜਦੋਂ ਡਰਿੰਕ ਨਸ਼ਾ ਹੀ ਨਹੀਂ ਹੋਏਗਾ ਤਾਂ ਕ੍ਰਾਈਮ ਘਟੇਗਾ, ਕ੍ਰਾਈਮ ਘਟੇਗਾ ਤਾਂ ਜਿਹੜੇ ਬ- ਅੱਜ ਲੜਕੀਆਂ ਨਾਲ ਜਿਹੜੇ ਬਲਾਤਕਾਰ ਕੀਤੇ ਜਾ ਰਹੇ ਨੇ, ਚੋਰੀ ਚਕਾਰੀ ਹੋ ਰਹੀ, ਡਕੈਤੀ ਹੋ ਰਹੀ, ਜਿਹੜੀ ਸਨੈਚਿੰਗਾਂ ਹੋ ਰਹੀਆਂ ਨੇ, ਉਹ ਬੰਦ ਹੋ ਜਾਣਗੀਆਂ। ਜੇ ਨਸ਼ਾ ਨਹੀਂ ਹੋਏਗਾ, ਬੰਦ ਹੋ ਜਾਣਗੇ। ਕਿੰਨੇ ਬੰਦੇ ਮਰ ਜਾਣਗੇ? ਨਸ਼ੇੜੀ ਮਰਨਗੇ ਨਾ, ਮ- ਨਸ਼ੇੜੀ ਮਰ ਜਾਣਗੇ, ਲੇਕਿਨ ਇਸ ਤੋਂ ਬਾਅਦ ਦੇਖੋ ਬਾਅਦ ਵਿੱਚ ਇਸ- ਇਹ ਕਹਿੰਦੇ ਗੰਦਗੀ ਤੋਂ ਬਾਅਦ ਸਫਾਈ ਵੀ ਤਾਂ ਹੋਊਗੀ। ਅੱਜ ਜੇ ਸਾਡੇ ਸੀਐਮ ਸਾਹਿਬ ਨੇ ਇਹ ਉਪਰਾ- ਇਹ ਉਪਰਾਲਾ ਕੀਤਾ ਹੈ ਕਿ ਮੈਂ ਨਸ਼ਾ ਖਤਮ ਕਰਨਾ ਹੈ, ਬੜਾ ਅੱਛਾ ਉਪਰਾਲਾ ਕੀਤਾ ਹੈ। ਉਹਦੇ ਬਾਵਜੂਦ ਇਹ ਦੇਖੋ ਨਾ ਕਿ ਸੀਐਮ ਸਾਹਿਬ ਨੂੰ ਇਹ ਤਾਂ ਚਾਹੀਦਾ ਨਾ ਕਿ ਬਾਕੀ ਨਸ਼ਾ ਖਾਲੀ ਇਹਦੇ ਮਗਰ ਨਾ ਲੱਗਣਾ, ਬਾਕੀ ਨਸ਼ੇ ਵੀ ਬੰਦ ਕਰਾਉਣ।
ਵੈਸੇ ਇੱਕ ਚੀਜ਼ ਹੈ ਕਿ ਅ, ਬੇਸ਼ੱਕ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਈ ਸਰਕਾਰਾਂ ਮੁੱਕਰ ਗਈਆਂ, ਬਹੁਤ ਬੰਦੇ ਮੁੱਕਰ ਗਏ ਤੇ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਆਪ ਦੇ ਜੇਬ ਵੀ ਭਰ ਕੇ ਗਏ ਨੇ, ਨੋ ਡਾਊਟ, ਲੇਕਿਨ ਕਿਤੇ ਨਾ ਕਿਤੇ ਜੋ SHIVSENA ਦੀ ਸੋਚ ਹੈ ਉਹ ਜ਼ਿਆਦਾ ਤਾਰੀਫ ਵਾਲੀ ਹੋ ਗਈ ਹੈ, ਜੋ ਕਿ ਦੇਖੋ ਪਹਿਲਾਂ ਆਪਾਂ ਕਹਿੰਦੇ ਸੀ।
ਮੈਡਮ, ਮੈਂ ਤੁਹਾਨੂੰ ਇੱਕ ਗੱਲ ਮੈਂ ਤੁਹਾਡੇ ਵਿਚਾਰੇ ਮਾਧਿਅਮ ਦੀ ਅਗਲੀ ਵੀ ਮੇਰੀ ਰਿਕਾਰਡਿੰਗ ਚੈੱਕ ਕਰ, ਇੱਕ ਸੁਣੋ, ਮੈਂ ਤੁਹਾਡੀ ਗੱਲ ਕੱਟ ਰਿਹਾ, ਸੋਰੀ। ਮੈਂ ਹਮੇਸ਼ਾ ਗੱਲ ਕੀ ਹੈ, ਜਿਹੜੀ ਵੀ ਮੈਂ ਕਿਸੇ ਪਾਰਟੀ ਨਾਲ ਨਹੀਂ ਹੈ, ਸਾਡੀ ਆਪਣੀ ਪਾਰਟੀ ਰਾਸ਼ਟਰੀ ਸ਼ਿਵ ਸੰਘ, ਲੇਕਿਨ ਮੈਂ ਹਮੇਸ਼ਾ ਇੱਕ ਗੱਲ ਇੱਕ ਗੱਲ ਕਹਿੰਦਾ, ਜਿਹੜਾ ਬੰਦਾ ਅੱਛਾ ਕੰਮ ਕਰੇਗਾ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਆਮ ਪਾਰਟੀ ਹੋਵੇ, ਚਾਹੇ ਕੋਈ ਵੀ ਪਾਰਟੀ, ਕਾਂਗਰਸ ਪਾਰਟੀ ਹੋਵੇ, ਜਿਹੜਾ ਕੰਮ ਅੱਛਾ ਕਰੇਗੀ ਸਾਡੀ ਪਾਰਟੀ ਉਹਦੀ ਤਾਰੀਫ ਕਰੇਗੀ। ਅੱਜ ਸੀਐਮ ਸਾਹਿਬ ਬੜਾ ਅੱਛਾ ਕੰਮ ਕਰ ਰਹੇ ਨੇ, ਸਾਡੇ ਡੀਜੀਪੀ ਸਾਹਿਬ ਬੜਾ ਅੱਛਾ ਕੰਮ ਕਰ ਰਹੇ ਨੇ, ਸੀਪੀ ਸਾਹਿਬ ਬੜਾ ਅੱਛਾ ਕੰਮ ਕਰ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਬੜੀ ਅੱਛੀ ਇੱਕ ਡਰਾਈਵ ਚੱਲ ਰਹੀ ਹੈ ਨਸ਼ੇ ਖਿਲਾਫ। ਜੇ ਕਿ ਇਹੀ ਚੀਜ਼ਾਂ ਤਿੰਨ ਸਾਲ ਪਹਿਲਾਂ ਹੋ ਜਾਂਦੇ ਤਾਂ ਸ਼ਾਇਦ ਮੈਨੂੰ ਲੱਗਦਾ ਕਿ ਪੰਜਾਬ ਦਿੱਲੀ ਸਰਕਾਰ ਨਾ ਜਾਂਦੀ ਕਿ ਜੋ ਪੰਜਾਬ 'ਚ ਕੰਮ ਕੀਤਾ ਹੁੰਦਾ। ਮੈਂ ਸੀਐਮ ਸਾਹਿਬ ਨੂੰ ਇਹ ਵੀ ਗੱਲ ਜ਼ਰੂਰ ਧਿਆਨ 'ਚ ਲਿਆਵਾਂਗਾ, ਸੀਐਮ ਸਾਹਿਬ, ਜੋ ਇਲੈਕਸ਼ਨ ਦੌਰਾਨ ਤੁਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਜਨਤਾ ਨਾਲ, ਉਹ ਵੀ ਪੂਰੇ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਕਰੋ। ਮੈਨੂੰ ਪਤਾ ਕਿ ਚਲੋ ਵੱਡੇ ਵੱਡੇ ਪ੍ਰੋਜੈਕਟ, ਵੱਡੇ ਖਰਚੇ ਨੇ, ਉਹਦੇ ਨਾਲ ਕੀ ਹੋਏਗਾ ਕਿ ਜਿਹੜੇ ਲੋਕਾਂ ਨੂੰ ਪ- ਦੇ- ਦੇ ਦਿਲ ਦੇ ਵਿੱਚ ਇੱਕ ਆਮ ਪਾਰਟੀ ਜੋ ਸੋਚ ਲੈ ਕੇ ਆਈ ਸੀ, ਅੱਜ ਬਾਨਵੇਂ ਚੁਰਾਨਵੇਂ ਸੀਟਾਂ ਪੰਜਾਬ ਦੇ ਵਿੱਚ ਆਈਆਂ ਨੇ, ਤੋ ਜੇ ਅੱਛੇ ਕੰਮ ਕਰੇਗੀ ਤਾਂ ਮੈਂ ਚਾਹਾਂਗਾ ਨੈਕਸਟ ਟਾਈਮ ਵੀ ਜਿਹੜੀ ਸੀ ਇਹ ਆਮ ਪਾਰਟੀ ਸਰਕਾਰ ਹੀ ਆਵੇ, ਕਿ ਅੱਛੇ ਕੰਮ ਜਿਹੜੀ ਕਰੇਗੀ ਉਹ ਪਾਰਟੀ ਅੱਗੇ ਆਵੇ, ਕੋਈ ਵੀ ਹੋਵੇ।
ਹੁਣ ਹੁਣ ਇੱਕ ਸਵਾਲ ਮੈਂ ਕਰਨਾ ਚਾਹੂੰਗੀ ਕਿ ਸੀਐਮ ਭਗਵੰਤ ਮਾਨ, ਨੋ ਡਾਊਟ ਹੁਣ ਕੰਮ ਬਹੁਤ ਵਧੀਆ ਸ਼ੁਰੂ ਹੋ ਗਿਆ, ਹਰ ਇੱਕ ਜਗ੍ਹਾ ਤੇ ਜਾ ਕੇ ਕਾਰਵਾਈ ਹੋ ਰਹੀ ਹੈ, ਨਸ਼ੇ ਦੀ ਜਿੱਥੇ ਗੱਲ ਆ ਗਈ ਉੱਥੇ ਪੰਜਾਬ ਪੁਲਿਸ ਆਪ ਹੀ ਹਾਜ਼ਰ ਹੈ, ਲੇਕਿਨ ਅਪਾਰਟ ਫਰੋਮ ਦਿਸ ਆਪਾਂ ਜੇ ਗੱਲ ਕਰੀਏ ਹਿੰਦੂ ਨੇਤਾ ਦੀ ਜੋ ਮੰਗ ਸੀ ਕਿ ਦੁਬਾਰਾ ਆਪਾਂ ਆਪ ਦੀ ਸਰਕਾਰ ਲਾਉਣ ਦੇ ਵਿਚਾਰ 'ਚ ਹੈ ਜਾਂ ਸੀਐਮ ਭਗਵੰਤ ਮਾਨ ਨੂੰ ਦੁਬਾਰਾ ਆਪਾਂ ਸੀਐਮ ਦੀ ਕੁਰਸੀ ਦਵਾਂਗੇ?
ਜੀ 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 ਮੈਂ ਤੁਹਾਨੂੰ ਮੈਂ ਦੇਖੋ, ਤੁਹਾਡੀ ਗੱਲ ਹੁਣੀ ਜਸਟ ਕੀ ਬੋਲੀ ਹੈ ਕਿ ਮੈਂ ਕਿਸੇ ਪਾਰਟੀ ਨਾਲ ਨਹੀਂ ਅਟੈਚ, ਲੇਕਿਨ ਮੈਂ ਜਿਹੜਾ ਬੰਦਾ ਅੱਛਾ ਕੰਮ, ਨਹੀਂ, ਸੁਣੋ ਸੁਣੋ, ਜਿਹੜਾ ਬੰਦਾ, ਸੁਣੋ, ਮੈਂ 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 ਨਹੀਂ ਨਹੀਂ ਮੈਡਮ, ਮੈਂ ਕੀ ਕਰ ਰਿਹਾ, ਮੈਂ ਥੋੜੀ ਗੱਲ ਕਰਨਾ ਚਾਹੁੰਦਾ, ਜਿਹੜੀ ਸਰਕਾਰ ਅੱਛਾ ਕੰਮ ਕਰੇਗੀ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਬੀਜੇਪੀ, ਚਾਹੇ ਆਮ ਪਾਰਟੀ ਹੋਵੇ, ਸੀਐਮ ਸਾਹਿਬ ਜੇ ਮੈਂ ਕਹਾਂਗਾ ਹੁਣ ਜਾਗੇ, ਜੇ ਸੀਐਮ ਸਾਹਿਬ ਨੇ ਹੁਣ ਜੇ ਨਸ਼ੇ ਖਿਲਾਫ ਜੋ ਡਰਾਈਵ ਚਲਾਈ ਹੈ ਅੱਜ, ਜਿਹੜੀ ਆ ਜਿਹੜੇ ਨ- ਜਿਨ੍ਹਾਂ ਨੇ ਆਪਣੇ ਮਹਿਲ ਖੜੇ ਕੀਤੇ ਨੇ ਲੋਕਾਂ ਦੇ ਘਰ ਬਰਬਾਦ ਕਰਕੇ, ਅੱਜ ਉਹ ਢਾਣੇ ਸ਼ੁਰੂ ਕਰ ਦਿੱਤੇ ਨੇ, ਬਹੁਤ ਅੱਛਾ ਕੰਮ ਕੰਮ ਕੀਤਾ।
ਨਹੀਂ, ਅ, ਤੁਸ- ਤੁਸੀਂ ਵੀ ਕਈ ਵਾਰ ਕਿਹਾ ਕਿ ਅਸੀਂ ਹਿੰਦੂ ਅ, ਨੇਤਾ ਦੀ ਮੰਗ ਕਰ। ਹੂੰ।
ਅਗਰ ਇਸੇ ਤਰ੍ਹਾਂ ਜੇ ਇੱਕ ਕੰਮ ਕਰਾਂਗੇ, ਮੱਛੀਆਂ ਛੱਡ ਕੇ ਮਗਰਮੱਛ ਨੂੰ ਹੱਥ ਪਾਉਣਗੇ, ਜਦੋਂ ਪੰਜਾਬ 'ਚ ਮਗਰਮੱਛਾਂ ਨੂੰ ਹੱਥ ਪਾਉਣਗੇ ਨਾ, ਜਿਹੜੀ ਪਹਿਲੇ ਸਰਕਾਰ ਆਈ ਹੈ, ਚਾਹੇ ਉਹ ਕਾਂਗਰਸ ਲੈ ਲਓ, ਚਾਹੇ ਅਕਾਲੀ, ਜੇ ਤੁਸੀਂ ਜੇ ਗੱਲ ਕੀਤੀ ਗੁਟਕਾ ਸਾਹਿਬ ਹੱਥੀ ਲੈ ਕੇ ਸਹੁੰ ਖਾਧੇ ਸੀ, ਤੇ ਮੈਡਮ ਅੱਜ ਉਹਨਾਂ ਦਾ ਹਾਲ ਦੇਖੋ ਕੀ ਹੋਇਆ। ਸੋ ਮੈਂ ਨਹੀਂ ਚਾਹੁੰਦਾ ਕਿ ਇਹਨਾਂ ਦਾ ਵੀ ਹਾਲ ਉਹਨਾਂ ਵਰਗਾ ਹੀ ਹੋਵੇ, ਇਹਨਾਂ ਦਾ ਹਾਲ ਅੱਛਾ ਹੋਵੇ। ਇਸੇ ਕਰਕੇ ਚਾਹੁੰਦਾ ਕਿ ਜਿਹੜੀ ਇਹ ਮੁਹਿੰਮ ਪਕੜੀ ਹੈ, ਇਹ ਮੁਹਿੰਮ ਨੂੰ ਛੱਡੀਏ ਨਾ ਹੁਣ। ਮੈਂ ਸੀਐਮ ਸਾਹਿਬ ਨੂੰ, ਦੇਖੋ ਸੀਐਮ ਚਿਹਰਾ ਚਾਹੇ ਕੋਈ ਵੀ ਆਵੇ, ਚਾਹੇ ਉਹ ਤੁਸੀਂ ਕਹਿੰਦੇ ਗੱਲ ਕੀਤੀ ਹਿੰਦੂ ਚਿਹਰੇ ਦੀ, ਹਿੰਦੂ ਚਿਹਰਾ ਦੀ ਅਸੀਂ ਕਹਿੰਦੇ- ਤਾਂ ਕਹਿੰਦੇ ਕਿ ਹਿੰਦੂ ਸਾਡੇ ਹੱਕਾਂ ਦੀ ਗੱਲ ਕਰ ਰਿਹਾ, ਸਾਡੇ ਹੱਕਾਂ ਦੀ ਗੱਲ ਕਿ ਜਿਹੜੀ ਹਿੰਦੂ ਦੇ ਹੱਕਾਂ ਦੀ ਗੱਲ ਹੈ। ਅਸੀਂ ਸਾਡੇ ਇੱਕ ਹੁੰਦੀ ਹੈ ਕਿ ਸਾਡਾ ਸਨਾਤਨ ਧਰਮ ਦਾ ਪਿਆਰ ਹੈ, ਆਪਣੇ ਤੁਹਾਨੂੰ ਹਰ ਬੰਦਾ ਪਿਆਰ ਕਰਦਾ, ਸਨਾਤਨ ਧਰਮ ਦਾ ਪ੍ਰਚਾਰ ਕਰਦੇ ਹਾਂ, ਗਊ ਗਰੀਬ ਦੀ ਰੱਖਿਆ ਕਰਦੇ ਹਾਂ। ਜੇ ਸਾਡੀ ਸੀਐਮ ਸਾਹਿਬ ਭਗਵੰਤ ਮਾਨ ਇਹ ਕੰਮ ਕਰਾਂਗੇ, ਅੱਜ ਇੱਕ ਗਊ ਰਕਸ਼ਾ ਦਲ ਬਣਾ ਕੇ ਅੱਜ ਉਹਦੀ ਬਕਾਇਦਾ ਉਹਦੀ ਕਮੇਟੀ, ਅੱਜ ਇੰਨਾ ਕੋਸਟ ਜਾਂਦਾ, ਕਰੋੜਾਂ ਰੁਪਈਆ, ਲੱਖਾਂ ਰੁਪਈਆ ਕਰੋੜ ਜਾਂਦਾ ਪਿਆ ਹਰ ਸ- ਸਰਕਾਰ ਨੂੰ ਡਿਪਾਰਟਮੈਂਟ ਚੋਂ, ਕਿੱਥੇ ਖਰਚ ਹੋ ਰਿਹਾ? ਗਊਆਂ ਫਿਰ ਰੋਡ ਤੇ ਜਾ ਰਹੀਆਂ ਨੇ, ਗਊਸ਼ਾਲਾ ਕਹਿੰਦੇ ਸਾਨੂੰ ਪੈਸੇ ਨਹੀਂ ਆ ਰਹੇ ਜੀ।
ਕੀ ਲੱਗ ਰਿਹਾ ਕਿ ਸਰਕਾਰ ਨੂੰ ਹੁਣ ਚਾਹੀਦਾ ਕਿ ਟਰਾਂਸਪੇਰੈਂਟ ਸਾਰਾ ਕੁਝ ਕਰ ਦੇਣ, ਖੋਲ ਕੇ ਟੇਬਲ ਦੇ ਉੱਤੇ ਬਹਿ ਕੇ ਤੁਹਾਡੇ ਸਾਰੇ ਹਿੰਦੂ ਨੇਤਾਵਾਂ ਨੂੰ ਇਕੱਠਾ ਕਰਕੇ ਕਹਿ ਦੇਣ ਤੁਹਾਡੀ ਇਹ ਜ਼ਿੰਮੇਵਾਰੀ, ਤੁਹਾਡੀ ਇਹ ਜ਼ਿੰਮੇਵਾਰੀ?
ਮੈਂ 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 ਮੈਡਮ ਮੈਂ ਇਹ ਗੱਲ ਕਹਿੰਦਾ, ਸਾਨੂੰ ਹਿੰਦੂਆਂ ਤੋਂ ਗੱਲ ਕੀਤੀ, ਹਿੰਦੂ ਦੀ ਉਹਦੇ ਜਵਾਬ ਦੇ, ਸਾਨੂੰ ਆਪਣੀ ਕੋਈ ਗੱਲ, ਆਪਣੀ ਪਰਸਨਲ ਗੱਲ ਕੋਈ ਨਹੀਂ, ਆਪਣੇ ਸਮਾਜ ਦੀ ਗੱਲ ਰੱਖਣ ਵਾਸਤੇ ਸਾਨੂੰ ਧਰਨੇ ਲਗਾਉਣੇ ਪੈਂਦੇ ਨੇ। ਸਾਨੂੰ ਉਹ ਨੌਬਤ ਨਾ ਆਵੇ। ਸੀਐਮ ਸਾਨੂੰ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਣ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਚਾਹੇ ਮੁਸਲਿਮ, ਈਸਾਈ ਹੈ, ਕਿਉਂਕਿ ਅੱਜ ਸਾਡੇ ਸਭ ਦੀ ਵੋਟਾਂ ਨਾਲ ਸੀਐਮ ਬਣੇ ਨੇ। ਕੱਲੇ ਇੱਕ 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 ਕੈਟੇਗਰੀ ਨਹੀਂ ਉਹਨਾਂ ਨੇ ਸੀਐਮ ਨਹੀਂ ਬਣਾਏਗਾ। ਸੀਐਮ ਜਦੋਂ ਹੁੰਦੇ, ਕੱਲੇ ਇੱਕ ਕੈਟੇਗਰੀ ਸੀਐਮ ਨਹੀਂ ਹੁੰਦੇ, ਉਹ ਸਭ ਦੇ ਸੀਐਮ ਹੁੰਦੇ ਨੇ।
ਨਹੀਂ, ਅ, ਜੋ ਡਰਾਈਵਾਂ ਚੱਲ ਰਹੀਆਂ ਨੇ ਉਹ ਧਰਮ ਦੇਖ ਕੇ ਜਾਂ ਪੰਥ ਦੇਖ ਕੇ ਤਾਂ ਨਹੀਂ ਚੱਲਦੀ ਨਾ।
ਮੈਂ ਮੈਂ ਇਸੇ ਵਾਸਤੇ ਕਹਿ ਰਿਹਾ ਕਿ ਸੀਐਮ ਸਾਹਿਬ ਨੂੰ ਚਾਹੀਦਾ ਵਾ ਜੋ ਡਰਾਈਵ ਕੀਤੀ ਹੈ, ਫੜ ਚਾਲੂ ਕੀਤੀ ਹੈ, ਤੁਸੀਂ ਮੱਛੀਆਂ ਨੂੰ ਛੱਡ ਕੇ ਮਗਰਮੱਛ ਫੜੋ। ਜਦੋਂ ਤੁਸੀਂ ਮਗਰਮੱਛ ਹੱਥਾਂ ਪਾਉਣਾ ਸ਼ੁਰੂ ਕਰ ਦੋਗੇ ਤੇ ਥੱਲੇ ਤੇ ਕਿਸੇ ਦੀ, ਮੈਂ ਇੱਕ ਗੱਲ ਕਹੂੰਗਾ, ਸੀਐਮ ਸੀਐਮ ਸਾਹਿਬ, ਚਾਹੇ ਕੋਈ ਮੰਤਰੀ ਹੋਵੇ, ਤੇ ਚਾਹੇ ਸੰਤਰੀ ਹੋਵੇ, ਚਾਹੇ ਕਿਸੇ ਵੱਡੀ ਅਪਰੋਚ ਹੋਵੇ, ਤੁਸੀਂ ਕਿਸੇ ਅਪਰੋਚ ਨਹੀਂ, ਨਸ਼ੇ ਦੇ ਖਿਲਾਫ ਕਿਸੇ ਅਪਰੋਚ ਨਹੀਂ ਮੰਨਣੀ ਕਿਸੇ ਦੀ। ਤੁਸੀਂ ਫੋਨ ਨਹੀਂ ਸੁਣਨਾ ਗਾਇਸ ਇਸ ਟੌਪਿਕ ਤੇ ਕਿ ਜੀ ਮੇਰਾ ਬੰਦਾ ਛੱਡ ਦਿਓ, ਇੱਧਰ ਰਿਲੀਜ਼ ਦਿਓ। ਨਾ ਕੋਈ ਪ੍ਰਸ਼ਾਸਨ, ਨਾ ਡੀਜੀਪੀ ਸਾਹਿਬ, ਨਾ ਸੀਐਮ ਸਾਹਿਬ ਤੇ ਨਾ ਕੋਈ ਅਫਸਰ ਇਸ ਚੀਜ਼ ਨੂੰ ਮ- ਮੰਨੇ ਕਿ ਨਸ਼ੇ ਖਿਲਾਫ ਜਦ ਡੰਡਾ ਚੱਕ ਲਿਆ ਤਾਂ ਚੱਕ ਲਓ, ਲੋਕਾਂ ਨੂੰ ਦਿਖਾ ਦਿਓ ਕਿ ਬਾਈ ਜੇ ਯੂਪੀ 'ਚ ਯੋਗੀ ਸਰਕਾਰ ਹੈ ਤੇ ਇੱਥੇ ਵੀ ਸਾਡੀ ਸਰਕਾਰ ਹੈਗੀ ਹੈ, ਅਸੀਂ ਵੀ ਕੰਮ ਕਰ ਸਕਦੇ ਹਾਂ, ਉਹ ਕਰਕੇ ਦਿਖਾਵਾਂਗੇ।
ਤੇ ਗੁੰਡਾ ਰਾਜ ਜੋ ਕਿ ਆਮ ਹੈ, ਰੇਪ ਕੇਸ ਦੇਖੋ, ਇੱਕ ਚਲਦੀ ਟ੍ਰੇਨ ਦੇ ਵਿੱਚ ਵੀ ਰੇਪ ਦਾ ਜੋ ਵੀਡੀਓ ਆਈ ਹੈ। ਅ, ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਕਿ ਦਿਨ ਦਹਾੜੇ ਗੋਲੀਆਂ ਚੱਲ ਰਹੀਆਂ ਨੇ, ਅੰਮ੍ਰਿਤਸਰ ਬਹੁਤ ਵੱਡਾ ਐਗਜ਼ਾਮਪਲ ਆਪਾਂ ਲੈ ਸਕਦੇ ਹਾਂ, ਬੀਤੇ ਦਿਨ ਲੈ ਲਓ ਹੁਣ ਵੀ, ਤੇ ਇੱਥੇ ਵੀ ਹੁਣ ਇੱਕ ਬਾਡੀ ਮਿਲੀ ਹੈ ਟਰਾਂਸਪੋਰਟ ਨਗਰ ਦੀ ਜੇ ਗੱਲ ਕਰੀਏ। ਤੇ ਇਸ ਤੋਂ ਇਲਾਵਾ ਹੋਰ ਕਿ khalistan ਜੋ ਮੁੱਦੇ ਨੂੰ ਲੈ ਕੇ ਅ, ਹਰ ਇੱਕ ਪਾਸੇ ਜੋ ਹੋ ਰਿਹਾ ਹੈ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ।
ਮੈਡਮ ਦੇਖੋ, ਕੁਝ ਵਿਦੇਸ਼ੀ ਤਾਕਤਾਂ ਚਾਰ ਪੰਜੀ ਕਹਾਂਗਾ, ਨਾ ਤੇ khalistan ਬਣਿਆ ਤੇ ਨਾ ਬਣਨਾ, ਠੀਕ ਹੈ ਨਾ?
ਹੂੰ।
ਤੁਸੀਂ ਵੀ ਇੱਥੇ ਤੇ ਅਸੀਂ ਵੀ ਇੱਥੇ ਹਾਂ। ਨਾ ਬਣਿਆ ਤੇ ਬਣੇ ਨਾ ਬਣਨਾ ਵੇ। ਇਹ ਤੇ ਆਪਣੀ ਉਹ ਆਪਣੇ ਇੱਕ ਫੰਡਿੰਗ ਵਾਸਤੇ ਪ੍ਰਚਾਰ ਕਰ ਰਹੇ ਨੇ। ਦੇਖੋ, ਹੁਣ ਸਾਡੇ ਸਾਡੇ ਦੇਸ਼ ਦੇ ਜਿਹੜੇ ਆਪਣਾ ਰਕਸ਼ਾ ਫਾਈਨਾਂਸ ਮਿਨਿਸਟਰ ਸੀ, ਰਕਸ਼ਾ ਮੰਤਰੀ ਸੀ, ਉਹ ਉਹਨਾਂ ਘਿਰਾਓ ਕੀਤਾ ਯੂਕੇ 'ਚ, ਠੀਕ ਹੈ ਜੀ।
ਹੂੰ ਉਹਨਾਂ ਦਾ ਘਿਰਾਓ ਕੀਤਾ ਗਿਆ। ਹੂੰ ਜੀ।
ਕੱਲ੍ਹ ਪਰਸੋਂ ਨਿਊਜ਼ ਦੇਖਿਆ ਹੈ ਕਿ america ਦੇ ਮੰਦਰ ਦੇ ਵਿੱਚ ਖਾਲਸਾ ਨਾਰੇ ਲਿਖੇ ਗਏ। ਮੈਡਮ, ਲਿਖਣ ਖਾਲਸਾ ਲਿਖਣ ਨਾਲ ਖਲ ਮਿਲ ਜੂਗਾ? america ਨੇ ਕਿ ਖਾਲਸਾ ਬਣਾ ਦੇਣਾ ਮੈਂ ਜਾਂ ਯੂਕੇ ਨੇ ਬਣਾ ਦੇਣਾ ਖਾਲਸਾ ਨੇ? ਨਾ ਬਣਿਆ ਤਾਂ ਬਣਨਾ। ਉਹਦੇ ਬਾਅਦ ਮੈਂ ਦੱਸ, ਚਲੋ ਮੈਂ ਕਹਿੰਦਾ ਖਾਲਸਾ ਬਣ ਗਿਆ, ਅੱਜ ਪੰਜਾਬ 'ਚ ਖਾਲਸਾ ਬਣ ਗਿਆ ਵੈ, ਤੇ ਕਿਆ ਅੱਜ ਹੁਣ ਅਸੀਂ ਹਿਮਾ ਹਰਿਆਣਾ ਜਾਣਾ ਕੋਈ ਵੀਜ਼ਾ ਲੈ ਕੇ ਜਾਵਾਂਗੇ? ਹਿਮਾਚਲ ਜਾਣਾ ਵੀਜ਼ਾ ਲੈ ਕੇ ਜਾਵਾਂਗੇ ਨਾ? ਸਾਡੇ ਇੱਕ ਚੀਜ਼ ਦੱਸੋ, ਪੰਜਾਬ ਦੇ ਵਿੱਚ ਅਸੀਂ ਸਾਰਿਆਂ ਨੇ ਜਿਹੜੇ ਪ- ਜਿਹੜੇ ਪੁਰਾਣੇ ਬੁੱਧੀਜੀਵੀ ਸਾਰੇ ਬੈਠੇ ਹੋਏ ਜਿਹੜੇ ਲੋਕ, ਸੰਤਾਪ ਚੱਲਿਆ ਚੁਰਾਸੀ ਦਾ, ਉਹ ਸਾਰੇ ਸੰਤਾਪ ਚੱਲਣ ਤੋਂ ਬਾਅਦ ਅਸੀਂ ਇੱਥੇ ਬੜੀ ਸ਼ਾਂਤੀ ਆ ਰਹੀ ਹੈ ਪੰਜਾਬ, ਠੀਕ ਹੈ ਨਾ? ਸ਼ਾਂਤੀ ਮਾਹੌਲ ਬਣ ਰਿਹਾ ਵੈ। ਫਿਰ ਅਸੀਂ ਹਿੰਦੂ ਸਿੱਖ ਦੇ ਵਿੱਚ ਪਿਆਰ ਸਾਡੀ, ਅਸੀਂ ਨੌ ਮਾਸ ਰਿਸ਼ਤਾ ਹੈਗਾ। ਕਿਆ ਅਸੀਂ ਉਹਨੂੰ ਫਾੜ ਪਾਉਣਾ ਚਾਹੁੰਦੇ ਹਾਂ? ਕੁਛ ਬੰਦੇ, ਮੈਂ ਟੱਟਪੂੰਜੀ ਤਾਂ ਇਹ ਵਰਡ use ਕੀਤਾ ਹੋਇਆ, ਕੁਛ ਚੰਦ ਜਿਹੜੇ ਗਰਮ ਖਿਆਲੀ ਆਪਣੇ ਨੂੰ ਸੋਚਦੇ ਨੇ ਅਸੀਂ ਗਰਮ ਸੋਚ ਤੇ ਚੱਲੇ ਹਾਂ, ਉਹਨਾਂ ਦੀ ਸੋਚ ਕਰਕੇ ਮੈਡਮ ਖਾਲਿਸਤਾਨ ਨਹੀਂ ਬਣਨਾ, ਨਾ ਬਣਿਆ ਤੇ ਨਾ ਬਣੂਗਾ।
ਨਹੀਂ,
SHIVSENA ਇਹਦਾ ਵਿਰੋਧ ਕਰਦੀ ਸੀ, ਉਹ ਕਰਦੀ ਰਹੇਗੀ।
ਪੈਟਰੋਲ ਬੰਬ ਵਗੈਰਾ ਵੀ ਤਾਂ SHIVSENA ਤੇ ਹੀ ਜਾ ਰਹੇ ਨਾ, ਹਿੰਦੂ ਨੇਤਾਵਾਂ ਤੇ ਹਮਲੇ।
ਮੈਡਮ ਦੇਖੋ, ਜਿਹੜਾ ਜਦੋਂ ਜਦੋਂ ਅਸੀਂ ਆਪਣੇ ਦੇਸ਼ ਦੇ ਹਿੱਤ ਵਾਸਤੇ ਕੰਮ ਕਰਾਂਗੇ, ਮੈਂ ਅੱਗੇ ਵੀ ਕਿਹਾ ਜੀ, ਅਸੀਂ ਬਿਨਾਂ ਤਨਖਾਹ ਦੇ ਅਸੀਂ ਕੰਮ ਕਰਦੇ ਹਾਂ, ਸੈਲਰੀ ਅਸੀਂ ਸੈਲਰੀ ਨਹੀਂ ਲੈ ਰਹੇ, ਅਸੀਂ ਕੰਮ ਕਰਾਂਗੇ। ਤੇ ਜਿਹੜੇ ਨੈਚੁਰਲੀ ਗੱਲ ਹੈ ਕਿ ਜਿਹੜੇ ਗਰਮ ਖਿਆਲੀ ਹੈ, ਉਹਨਾਂ ਦੇ ਅੱਖਾਂ 'ਚ ਅਸੀਂ ਲਟਕਾਂਗੇ। ਅੱਜ ਬੱਬਰ ਖਾਲਸਾ ਪੰਜਾਬ ਦੇ ਜਿੰਨੇ ਐਕਟਿਵਾ ਦੇ ਮੋਡੂਲ ਫੜੇ ਜਾ ਰਹੇ ਨੇ, ਤੇ ਕਿਆ ਅਸੀਂ ਜਿਹੜੇ ਮੋਡੂਲ ਫੜ ਕੇ ਉਹਨਾਂ ਤੋਂ, ਠੀਕ ਹੈ, ਅਸੀਂ ਅੱਛਾ ਕੰਮ ਕਰੇ, ਡੀਜੀਪੀ ਸਾਹਿਬ ਬੜਾ ਅੱਛਾ ਕੰਮ ਕਰੇ, ਤੇ ਜਿਹੜੇ ਮੈਂ ਇਹ ਚਾਹੁੰਦਾ ਵਾਂ, ਉਹ ਜਿਹੜੇ ਬਾਹਰ ਬੈਠੇ ਉਹਨਾਂ ਕੋਲ ਨਹੀਂ ਫੜੇ ਜਾ ਰਿਹਾ। ਅੱਜ ਮੈਂ ਪੀਐਮ ਸਾਹਿਬ ਅੱਗੇ ਬੇਨਤੀ ਕਰਦਾ, ਸੀਐਮ ਸਾਹਿਬ ਅੱਗੇ ਬੇਨਤੀ ਕਰਦਾ ਕਿ ਤੁਸੀਂ ਪੀਐਮ ਸਾਹਿਬ ਨੂੰ, ਜਦ ਤੁਸੀਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਇੱਕ ਮ- ਮ- ਮੰਗ ਪੱਤਰ ਕਰੋ, ਇੱਕ ਅਪੀਲ ਕਰੋ, ਅਸੀਂ ਵੀ ਅਪੀਲ ਕਰਦੇ ਹਾਂ, ਤੁਸੀਂ ਵੀ ਅਪੀਲ ਕਰੋ ਕਿ ਜਿਹੜੇ ਉਹਨਾਂ ਨੇ ਬਾਹਰੋਂ Punjabi ਜਾਂ ਜਿਹੜੇ ਬੰਦੇ ਉਹਨਾਂ ਨੇ ਭੇਜੇ ਨੇ ਅ- america ਤੋਂ ਟਰੰਪ ਨੇ ਭੇਜੇ ਨੇ, ਤੇ ਟਰੰਪ ਨੂੰ ਕਹੋ ਨਾ ਜਿਹੜੇ ਪਹਿਲਾਂ ਤੇ ਪੰਨੂ ਬੈਠਾ ਉਹਨੂੰ ਭੇਜੇ, ਜਿਹਨੇ ਸਾਡੇ ਦੇਸ਼ ਦਾ ਸੱਤਿਆਨਾਸ਼ ਕੀਤਾ, ਜਿਹੜੇ ਰੋਜ਼ ਸਾਡੇ ਬੱਚੇ ਭੜਕਾ ਰਿਹਾ ਹੈ, ਜਿਹੜੇ ਫੰਡਿੰਗਾਂ ਦੇ ਦੇ ਕੇ ਰੋਜ਼ ਆਏ ਦਿਨ ਨਵੇਂ ਬਿਆਨ ਦੇ ਰਿਹਾ, ਕਦੀ ਕਹਿੰਦਾ ਜਿਵੇਂ ਸੀਐਮ ਉਡਾ ਦੇਣਾ, ਕਦੀ ਕਹਿੰਦਾ ਪੀਐਮ ਉਡਾ ਦੇਣਾ, ਕਦੀ ਕੁਛ ਕਰਨਾ। ਇਹ ਚੀਜ਼ਾਂ ਮੈਂ ਕਹਿ ਰਿਹਾ ਵਾਂ, ਉਹਨਾਂ 'ਚ ਜਿੱਥੇ ਉਹਨਾਂ ਚਾਹੀਦੇ ਕੰਮ ਕਰਨ, ਜਿਹੜੇ ਸਾਡੇ ਪੰਜਾਬ ਦਾ ਮਾਹੌਲ ਕੋਈ ਵੀ ਖਰਾਬ ਨਹੀਂ ਕਰਨ ਹੋਣਾ ਹੋਇਆ, ਨਾ ਹੀ ਕਰਨ ਦੇਣਾ ਵੈ। ਕੋਈ ਵੀ ਬੰਦਾ ਬਾਹਰ ਬੈਠਾ ਸਾਡੇ ਪੰਜਾਬ ਦਾ ਮਾਹੌਲ ਨਾ ਖਰਾਬ। ਸਾਡਾ ਪੰਜਾਬ ਬੜਾ ਖੁਸ਼ਹਾਲ ਪੰਜਾਬ ਹੈ, ਇਹਨੂੰ ਸੋਨੇ ਚਿੜੀਆ ਕਿਹਾ ਗਿਆ ਔਰ ਮੈਂ ਕਹਿੰਦਾ ਸੋਨੇ ਚਿੜੀਆ ਬਣ ਰਹੀ ਹੈ। ਜਿਸ ਤਰ੍ਹਾਂ ਹਿਸਾਬ ਨਾਲ ਅੱਜ ਇਹਨਾਂ ਨੇ ਕੰਮ ਸ਼ੁਰੂ ਕੀਤਾ, ਕਿਸੇ ਸਰਕਾਰ ਨੇ ਨਹੀਂ ਕੀਤਾ, ਨਾ ਕਾਂਗਰਸ ਨੇ, ਨਾ ਅਕਾਲੀ ਨੇ, ਨਾ ਬੀਜੇਪੀ, ਕਿਸੇ ਸਰਕਾਰ ਨੇ ਇਹ ਕੰਮ ਨਹੀਂ ਕੀਤਾ ਪੰਜਾਬ ਦੇ ਵਿੱਚ। ਪਹਿਲੀ ਵਾਰ ਸੀਐਮ ਭਗਵੰਤ ਮਾਨ ਆਮ ਪਾਰਟੀ ਨੇ ਇਹ ਕੰਮ ਸ਼ੁਰੂ ਕੀਤਾ ਹੈ। ਨਸ਼ੇ ਖਿਲਾਫ ਜਿਹੜਾ ਡੰਡਾ ਚੱਕਿਆ, ਇਸੇ ਤਰ੍ਹਾਂ ਡੰਡਾ ਜਾਰੀ ਰੱਖਣ। ਕਿਸੇ ਦੀ ਮੈਂ ਕੋਈ ਕੋਈ ਸਿਫਾਰਿਸ਼ ਨਹੀਂ ਸੁਣਨੀ, ਚਾਹੇ ਕੋਈ ਐਮਐਲਏ ਹੈ, ਚਾਹੇ ਮੰਤਰੀ ਹੈ, ਚਾਹੇ ਕੋਈ ਸੰਤਰੀ, ਕਿਸੇ ਸਿਫਾਰਿਸ਼ ਨਾ ਮੰਨਣ। ਸੀਐਮ ਸਾਹਿਬ ਡਾਇਰੈਕਟ ਮੈਂ ਕਿਹਾ ਜਾ ਕੇ ਐਕਸ਼ਨ ਲੈਣ ਔਰ ਇਸੇ ਗੱਲ ਦਾ ਅਸੀਂ ਉਹਨਾਂ ਨੂੰ ਸਲੂਟ ਕਰਾਂਗੇ।
ਅ, ਗੱਲ ਹੁਣ ਜੇ ਲਗਾਤਾਰ ਗੋਲੀਆਂ ਦੀ ਬਰਸਾਤ ਦੀ ਕਰ ਲਈਏ ਜਾਂ ਹੁਣ ਵੀ ਅ, ਕਿਸੇ ਦੇ ਘਰ ਦੇ ਅੰਦਰ ਵੜ ਕੇ ਕਿਸੇ ਨੂੰ ਸ਼ੂਟ ਕਰ ਗਏ, ਠੀਕ ਹੈ, ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਸ ਪਾਸੇ ਤਾਂ ਹੁਣ ਤਾਂ ਦੇਖੋ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਨੇ ਤੇ ਦਿਨ ਦਹਾੜੇ ਹੀ ਚੱਲ ਰਿਹਾ ਸਾਰਾ ਕੰਮ।
ਮੈਂ ਉਹੀ ਗੱਲ ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਕਿ ਜਿਹੜੇ ਆਪਣੇ ਕੁਝ ਬੰਦੇ, ਚੰਦ ਬੰਦੇ ਜਿਹੜੇ ਬਾਹਰ ਬੈਠ ਕੇ, ਜਿਹਨਾਂ ਨੇ ਸਾਰੀ ਜ਼ਿੰਦਗੀ ਇੰਡੀਆ 'ਚ ਤਾਂ ਆਉਣਾ ਨਹੀਂ ਹੈ, ਲੇਕਿਨ ਭਾਰਤ ਦਾ ਜਿਹੜਾ ਉਹ ਮਾਹੌਲ ਖਰਾਬ ਕਰ ਰਹੇ ਨੇ, ਜਿਹੜੇ ਲੋਕਾਂ ਨੂੰ ਉਕਸਾ ਕੇ, ਫੰਡਿੰਗ ਦੇ ਕੇ ਮਾਹੌਲ ਖਰਾਬ ਕਰ ਰਹੇ ਨੇ। ਲੇਕਿਨ ਸਾਡੇ ਪੰਜਾਬ ਸਰਕਾਰ ਜਾਂ ਸਾਡੀ ਜਿਹੜੀ ਪ੍ਰਸ਼ਾਸਨ ਪੁਲਿਸ ਹੈ, ਡੀ ਸਾਹਿਬ ਨੇ ਬੜਾ ਅੱਛਾ ਕੰਮ ਕਰ ਰਹੇ ਨੇ। ਉਹ ਦੇਖੋ ਬੰਦੇ ਬੜੇ ਆਏ ਦਿਨ ਗੈਂਗਸਟਰ ਫੜ ਵੀ ਰਹੇ ਨੇ, ਜੇ ਗੈਂਗਸਟਰ ਵੱਧ ਰਹੇ ਨੇ ਫੜ ਵੀ ਰਹੇ ਨੇ, ਲੇਕਿਨ ਕਿੰਨੇ ਹਰ ਜਗ੍ਹਾ ਤੋਂ ਉੱਤੇ ਪੁਲਿਸ ਨਹੀਂ ਪਹੁੰਚ ਸਕਦੀ ਨਾ। ਕੁਛ ਬੰਦੇ ਜਾਗਰੂਕ ਵੀ ਹੋਣੇ ਚਾਹੀਦੇ ਆ, ਕੁਛ ਆਪ ਵੀ ਜਾਗਰੂਕ ਹੋਣੇ ਚਾਹੀਦੇ ਆ, ਡਰਨਾ ਨਹੀਂ ਚਾਹੀਦਾ। ਜਿੱਥੇ ਗਲਤ ਕੰਮ ਹੋਵੇ ਤੁਸੀਂ ਆਵਾਜ਼ ਚੱਕੋ, ਤੁਸੀਂ ਮੀਡੀਆ ਤੁਸੀਂ ਆਵਾਜ਼ ਚੱਕੋ, ਪਬਲਿਕ ਆਵਾਜ਼ ਚੱਕੇ। ਤੁਹਾਡੇ ਚੈਨਲ ਰਾਹੀਂ ਮੈਂ ਆਵਾਜ਼ ਦੇਣਾ ਚਾਹੁੰਦਾ, ਜਿੱਥੇ ਵੀ ਤੱਕ ਗਲਤ ਕੰਮ ਹੋ ਰਿਹਾ ਹੋਵੇ ਮੀਡੀਆ ਆਵਾਜ਼ ਚੱਕੇ, ਪਬਲਿਕ ਆਵਾਜ਼ ਚੱਕੇ, ਪ੍ਰਸ਼ਾਸਨ ਨਾਲ ਤੁਹਾਡਾ ਸਾਥ ਦੇਗਾ। ਸਾਡੇ ਕੋਲ ਅਸੀਂ ਨਾਲ ਸਾਥ ਦੇਵਾਂਗੇ।
ਵਿਦੇਸ਼ ਮੰਤਰੀ ਦੇ ਘੇਰਾਓ ਨੂੰ ਕਿਵੇਂ ਦੇਖ ਰਹੇ ਹੋ ਤੇ ਅੱਗੇ ਕੀ ਸੋਚਦੇ ਹੋ, ਕੀ ਐਕਸ਼ਨ ਹੋਣਾ ਚਾਹੀਦਾ?
ਮੈਡਮ ਮੈਡਮ ਦੇਖੋ ਮੈਡਮ ਦੇਖੋ, ਉਹਨੇ ਖਰਾਬ ਕਰਨਾ ਕਿ ਮੈਂ ਖਾਲਸਾ ਬਣ ਗਿਆ? ਬੇਵਕੂਫ ਨੇ ਕੈਨੇਡਾ ਵਾਲੇ ਰੌਲਾ ਪਾਉਂਦੇ, ਬੇਵਕੂਫ। ਮੈਂ ਕੱਲ੍ਹ ਪਹਿਲੇ ਕਿਹਾ ਟੱਟਪੁੰਜੀਏ, ਉਹ ਬੇਵਕੂਫ ਨੇ ਮੈਡਮ। ਉਹਨੇ ਖਰਾਬ ਕਰਨਾ ਕਿ ਖਾਲਸਾ ਬਣ ਗਿਆ। ਜੇ ਇੱਥੇ ਵੀ ਪੀਐਮ ਸਾਹਿਬ ਆਏ ਸਾਡੇ, ਆਏ ਪੰਜਾਬ 'ਚ ਆਏ ਸੀ, ਖਰਾਬ ਕਰ ਲਿਆ, ਕੁਛ ਹੋ ਗਿਆ। ਇਹ ਗਲਤ ਸੋਚ ਹੈ, ਇੱਦਾਂ ਨਹੀਂ ਹੈ। ਹਰ ਚੀਜ਼ ਦਾ ਇੱਕ ਸਿਸਟਮ ਹੁੰਦਾ ਵਾ। ਤੁਸੀਂ ਠੀਕ ਹੈ, ਤੁਸੀਂ ਆਪਣਾ ਆਪਣੀ ਮੰਗ ਰੱਖੋ, ਮੰਗ ਜੋ ਵੀ ਰੱਖ ਸਕਦੇ ਹੋ, ਮੰਨਣਾ ਨਾ ਮੰਨਣਾ ਸਰਕਾਰ ਉੱਪਰ ਹੈ ਜਾਂ ਜਾਂ ਪ੍ਰਸ਼ਾਸਨ ਉੱਪਰ ਹੈ ਜਾਂ ਜਿਹੜੀ ਪਬਲਿਕ ਉੱਪਰ ਹੈ। ਚਾਰ ਬੰਦੇ ਉੱਠ ਕੇ ਕਹਿੰਦੇ ਖਾਲਸਾ ਬਣਾਉਣਾ ਹੈ, ਚਾਰ ਬੰਦੇ ਉੱਠ ਕੇ ਇਹ ਕਰਨਾ, ਇਹ ਨਹੀਂ ਹੋ ਸਕਦਾ ਮੈਡਮ। ਹਿੰਦੁਸਤਾਨ ਬੜੀ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਮਿਲ ਕੇ ਰਹਿੰਦੇ, ਸਾਰੇ ਦਿਨ ਤਿਉਹਾਰ ਇਕੱਠੇ ਮਨਾਉਂਦੇ ਨੇ, ਠੀਕ ਹੈ ਨਾ। ਲੇਕਿਨ ਇਹ ਗਲਤ ਚੀਜ਼ ਹੈ ਕਿ ਜੇ ਆਪਾਂ ਚਾਰ ਬੰਦੇ ਉੱਠ ਕੇ ਅੱਜ ਅਸੀਂ ਆਪਣੇ ਆਪਣੇ ਦੇਸ਼ ਦਾ ਅਪਮਾਨ ਕਰ ਰਹੇ ਹਾਂ। ਸਭ ਤੋਂ ਜ਼ਿਆਦਾ ਮੈਨੂੰ ਮਾੜਾ ਮੈਨੂੰ ਬੁਰਾ ਲੱਗਿਆ ਘਿਰਾਵ ਇੱਕ ਸਾਈਡ 'ਤੇ ਹੈ, ਜਿਹੜੇ ਸਾਡੇ ਦੇਸ਼ ਦੇ ਝੰਡੇ ਦਾ ਅਪਮਾਨ ਕੀਤਾ। ਦੇਖੋ ਸਾਡੇ ਦੇਸ਼ ਦੇ ਝੰਡੇ ਨੂੰ, ਤਿਰੰਗੇ ਨੂੰ ਸਾਡੇ ਲੱਖਾਂ ਬੰਦਿਆਂ ਨੇ ਕੁਰਬਾਨੀ ਦੇ ਕੇ ਉਹਨੂੰ ਬਣਾਇਆ ਝੰਡਾ ਤਿਰੰਗਾ। ਅੱਜ ਉਸ ਉਹ ਉਹ ਨਮਕ ਹਰਾਮ ਮੈਂ ਤੁਹਾਨੂੰ ਕਹਿ ਰਿਹਾ, ਜਿਹਨੇ ਸਾਡੇ ਦੇਸ਼ ਦਾ ਖਾ ਕੇ ਉੱਥੇ ਸਾਡੇ ਝੰਡੇ ਅੱਗ ਲਗਾ ਰਹੇ, ਸਾਡੇ ਝੰਡੇ ਫਾੜ ਰਹੇ ਨੇ। ਲਾਹਨਤ ਹੈ ਲੋਕ ਦੇ, ਲਾਹਨਤ ਮੈਂ ਕਹਿੰਦਾ ਇਹਨਾਂ ਦੇ ਇਹਨਾਂ ਦੇ ਖਾਨਦਾਨ ਤੇ, ਜਿਨ੍ਹਾਂ ਨੇ ਇਹੋ ਜਿਹੇ ਬੰਦੇ ਜੰਮੇ ਨੇ, ਜਿਹੜੇ ਸਾਰੇ ਕੰਮ ਕਰ ਰਹੇ ਨੇ, ਸਾਡੇ ਝੰਡੇ ਦਾ ਅਪਮਾਨ ਕਰ ਰਹੇ ਨੇ। ਉਹਦੇ ਉੱਪਰ ਸ਼ਹਾਦਤਾਂ ਦਿੱਤੀ ਮੁਸਲਮਾਨਾਂ ਨੇ, ਹਿੰਦੂਆਂ ਨੇ, ਸਿੱਖਾਂ ਨੇ, ਈਸਾਈਆਂ ਨੇ, ਸਭ ਨੇ ਸ਼ਹਾਦਤਾਂ ਦਿੱਤੀਆਂ ਨੇ। ਤੁਸੀਂ ਉਹਨੂੰ ਮੈਂ ਕਿਹਾ ਖਰਾਬ ਕਰ ਰਹੇ ਹੋ, ਗਲਤ ਹੈ ਭੈਣੋ। ਉਹਦੇ ਮੈਂ ਖਿਲਾਫ ਆ। ਸਾਡੇ ਝੰਡੇ ਦਾ ਜਿਹੜਾ ਅਪਮਾਨ ਕਰੇਗਾ ਮੈਂ ਉਹਦੇ ਬਿਲਕੁਲ ਮੇਰਾ ਵਿਰੁੱਧ ਹੋਊਂਗਾ, ਕੋਈ ਵੀ ਚਾਹੇ ਹੋਵੇ। ਮੈਂ ਕਹਿੰਦਾ ਦੇਸ਼ ਦੇ ਅਸੀਂ ਨਾ ਗੱਦਾਰ ਪਸੰਦ ਕਰਦੇ ਹਾਂ, ਨਾ ਸਾਨੂੰ ਗੱਦਾਰੀ ਪਸੰਦ ਹੈ।
ਤੇ ਹਿੰਦੂ ਰਾਸ਼ਟਰ ਦੇ ਮੁੱਦੇ ਨੂੰ ਕਿਉਂ ਦੇਖਦੇ ਹੋ, ਕਿਉਂਕਿ ਉਹ ਹੁਣ ਹੁਣ ਠੰਡਾ ਪੈ ਗਿਆ?
ਮੈਡਮ ਦੇਖੋ, ਨਹੀਂ ਦੇਖੋ, ਹਿੰਦੂ ਰਾਸ਼ਟਰ ਨਾ ਮੇਰੇ ਲੈਵਲ ਦਾ ਹੈਗਾ ਬਣਾਉਣਾ, ਨਾ ਮੈਂ ਇਸ ਮੁੱਦੇ ਆਉਂਦਾ, ਉਹ ਵੱਡੇ ਲੈਵਲ ਦੀ ਗੱਲਾਂ ਨੇ। ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹੀ ਹੈ, ਜਿਹੜਾ ਭਾਰਤ ਦੇਸ਼ ਹੈ ਸਾਰੇ ਅਸੀਂ ਇਕੱਠੇ ਮਿਲ ਕੇ ਜੁਲ ਕੇ ਰਹਿੰਦੇ ਹਾਂ, ਸਾਰੇ ਬੋਧੀ ਜੈਨ ਸਭ ਮਿਲ ਜੁਲ ਕੇ ਰਹਿੰਦੇ ਹਾਂ। ਇਹ ਚੀਜ਼ਾਂ ਅਲੱਗ ਨੇ। ਹਿੰਦੂ ਰਾਸ਼ਟਰ ਦੇਖੋ, ਜੇ ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਸੀ, ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਅਸੀਂ ਉਹਨਾਂ ਨੇ ਅਠਾਨਵੇਂ ਸਾਲ ਮੁਸਲਮਾਨਾਂ ਨੇ ਗੱਲ ਕਹੀ ਸੀ ਕਿ ਪਾਕਿਸਤਾਨ ਬਣਾਉਣਾ, ਉਹਨੇ ਪਾਕਿਸਤਾਨ ਬਣਾ ਲਿਆ। ਮੈਂ ਉਸ ਚੀਜ਼ਾਂ ਦੇ ਹਿੰਦੂ ਰਾਸ਼ਟਰ ਦੇ ਚੱਕਰ 'ਚ ਨਹੀਂ ਪੈਂਦਾ, ਬਟ ਮੈਂ ਇਸ ਚੱਕਰ 'ਚ ਪੈਂਦਾ ਕਿ khalistan ਨਾ ਬਣਿਆ ਤੇ ਨਾ ਬਣਨ ਦੇਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ।
ਜੈ ਸ਼੍ਰੀ ਰਾਮ।